ਪੰਜਾਬ ਦੇ ਵਿੱਚ ਵੀ ਹੜ੍ਹਾਂ ਦੀ ਮਾਰ ਪੈ ਰਹੀ ਹੈ। ਇਸ ਵਿਚਾਲੇ ਲਗਾਤਾਰ ਜੋ ਦਰਿਆ ਨੇ ਉਹ ਪੂਰੇ ਉਫਾਨ ਤੇ ਨੇ ਤੇ ਇਸ ਵਿਚਾਲੇ ਪਹਾੜਾਂ 'ਚ ਵੀ ਲਗਾਤਾਰ ਭਾਰੀ ਮੀਂਹ ਪੈ ਰਿਹਾ ਹੈ। ਤਾਂ ਪਹਾੜਾਂ 'ਚ ਭਾਰੀ ਮੀਂਹ ਜੋ ਹੈ ਤਬਾਹੀ ਮਚਾ ਰਿਹਾ ਹੈ। ਚਨਾਬ ਦਰਿਆ ਜੋ ਹੈ ਉਸ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਤੇ ਇਸ ਦੇ ਵਿਚਾਲੇ ਜੰਮੂ ਕਸ਼ਮੀਰ ਦੇ ਰਿਆਸੀ 'ਚ ਜੋ ਸਲਾਲ ਡੈਮ ਹੈ ਉਸ ਦੇ ਵਿੱਚ ਵੀ ਪਾਣੀ ਦਾ ਪੱਧਰ ਕਾਫੀ ਵੱਧ ਚੁੱਕਾ ਹੈ, ਜਿਸ ਦੇ ਚੱਲਦੇ ਸਲਾਲ ਡੈਮ ਦੇ ਸਾਰੇ ਫਲੱਡ ਗੇਟ ਖੋਲ੍ਹ ਦਿੱਤੇ ਗਏ ਨੇ। ਨਾਲ ਹੀ ਨੇੜੇ ਦੇ ਇਲਾਕੇ ਦੇ ਜੋ ਲੋਕ ਨੇ, ਨੇੜਲੇ ਇਲਾਕੇ ਦੇ ਲੋਕਾਂ ਨੂੰ ਦਰਿਆ ਤੋਂ ਦੂਰ ਰਹਿਣ ਦੀ ਹਦਾਇਤ ਵੀ ਕੀਤੀ ਗਈ ਹੈ। ਤਾਂ ਕਿਉਂਕਿ ਜੋ ਪਹਾੜਾਂ ਨੇ ਉਹਨਾਂ ਦੇ ਵਿੱਚ ਲਗਾਤਾਰ ਤਬਾਹੀ ਮਚ ਰਹੀ ਹੈ, ਲਗਾਤਾਰ ਭਾਰੀ ਮੀਂਹ ਪੈ ਰਿਹਾ, ਲਗਾਤਾਰ ਮੌਨਸੂਨ ਪੂਰੇ ਸਿਖਰਾਂ ਤੇ ਹੈ। ਤਾਂ ਇਸ ਵਿਚਾਲੇ ਜੋ ਜੰਮੂ ਕਸ਼ਮੀਰ ਦੇ ਰਿਆਸੀ 'ਚ ਸਲਾਲ ਡੈਮ ਹੈ ਉਸ ਦੇ ਸਾਰੇ ਫਲੱਡ ਗੇਟ ਨੂੰ ਖੋਲ੍ਹ ਦਿੱਤਾ ਗਿਆ ਹੈ। ਤਾਂ ਕਿਉਂਕਿ ਲਗਾਤਾਰ ਜੋ ਡੈਮ ਨੇ ਉਹਨਾਂ ਦੇ ਵਿੱਚ ਪਾਣੀ ਦਾ ਪੱਧਰ ਵਧ ਰਿਹਾ, ਕਿਉਂਕਿ ਲਗਾਤਾਰ ਬਾਰਿਸ਼ ਹੋ ਰਹੀ ਹੈ। ਹਾਲਾਂਕਿ ਜੋ ਪਹਾੜਾਂ ਤੋਂ ਲਗਾਤਾਰ ਮਲਬਾ ਆ ਰਿਹਾ, ਜੋ ਸੈਲਾਬ ਆ ਰਿਹਾ, ਉਸ ਦੇ ਵਿਚਾਲੇ ਜੋ ਡੈਮ ਨੇ ਉਹਨਾਂ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਵਧਿਆ ਹੋਇਆ। ਹਾਲਾਂਕਿ ਕੱਲ੍ਹ ਨਾਲੋਂ ਜ਼ਰੂਰ ਕਈ ਡੈਮਾਂ 'ਚ ਕੁਝ ਰਿਆਇਤ ਮਿਲੀ ਆ, ਪਰ ਜੋ ਜੰਮੂ ਕਸ਼ਮੀਰ ਦੇ ਰਿਆਸੀ 'ਚ ਸਲਾਲ ਡੈਮ ਹੈ ਉਸ ਦੇ ਜੋ ਸਾਰੇ ਫਲੱਡ ਗੇਟ ਨੂੰ ਖੋਲ੍ਹ ਦਿੱਤਾ ਗਿਆ ਹੈ, ਕਿਉਂਕਿ ਲਗਾਤਾਰ ਰਾਵੀ ਦਰਿਆ ਜੋ ਹੈ ਉਸ ਦੇ ਵਿੱਚ ਵੱਡੀ ਪੱਧਰ 'ਚ ਜੋ ਹੈ ਪਾਣੀ ਆ ਰਿਹਾ, ਵੱਡੇ ਪੱਧਰ 'ਚ ਪਾਣੀ ਦੀ ਆਮਦ ਹੋਈ ਹੈ, ਜਿਸ ਦੇ ਚੱਲਦੇ ਸਲਾਲ ਡੈਮ ਦੇ ਸਾਰੇ ਫਲੱਡ ਗੇਟ ਖੋਲ੍ਹ ਦਿੱਤੇ ਗਏ ਨੇ। ਤਾਂ ਕਿਉਂਕਿ ਲਗਾਤਾਰ ਸਾਰੇ ਦਰਿਆ ਉਫਾਨ ਤੇ ਨੇ, ਜਿਸ ਦੇ ਚੱਲਦੇ ਪੰਜਾਬ ਦੇ ਵਿੱਚ ਵੀ ਕਰੀਬ 9 ਜ਼ਿਲ੍ਹੇ ਜੋ ਹੈ ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਲਗਾਤਾਰ ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਇਸ ਦੇ ਵਿਚਾਲੇ ਇਹ ਤਸਵੀਰਾਂ ਨੇ ਜੰਮੂ ਕਸ਼ਮੀਰ ਦੇ ਰਿਆਸੀ ਦੀਆਂ, ਜਿੱਥੇ ਕਿ ਸਲਾਲ ਡੈਮ ਜੋ ਹੈ ਉਸਦੇ ਸਾਰੇ ਫਲੱਡ ਗੇਟ ਨੂੰ ਖੋਲ੍ਹ ਦਿੱਤਾ ਗਿਆ ਹੈ, ਕਿਉਂਕਿ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ, ਕਿਉਂਕਿ ਪਹਾੜਾਂ 'ਚ ਲਗਾਤਾਰ ਬਰਸਾਤ ਹੋ ਰਹੀ ਹੈ, ਲਗਾਤਾਰ ਮੀਂਹ ਪੈ ਰਿਹਾ ਹੈ, ਜਿਸ ਦੇ ਚੱਲਦੇ ਹੁਣ ਸਲਾਲ ਡੈਮ ਦੇ ਸਾਰੇ ਫਲੱਡ ਗੇਟ ਨੂੰ ਖੋਲ੍ਹ ਦਿੱਤਾ ਗਿਆ ਹੈ। ਹਾਲਾਂਕਿ ਜੋ ਸਾਰੇ ਦੂਜੇ ਡੈਮ ਨੇ, ਪੌਂਗ ਡੈਮ, ਭਾਖੜਾ ਡੈਮ, ਰਣਜੀਤ ਸਾਗਰ ਡੈਮ ਜੋ ਹੈ ਉਹਨਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਵਧਿਆ ਹੋਇਆ, ਜਿਸ ਦੇ ਚੱਲਦੇ ਲਗਾਤਾਰ ਉਹਨਾਂ ਦੇ ਵੀ ਫਲੱਡ ਗੇਟ ਨੂੰ ਖੋਲ੍ਹਿਆ ਜਾ ਰਿਹਾ, ਪਾਣੀ ਰਿਲੀਜ਼ ਕੀਤਾ ਜਾ ਰਿਹਾ, ਜਿਸ ਦੇ ਚੱਲਦੇ ਜੋ ਪੰਜਾਬ ਦੇ ਵੱਖ-ਵੱਖ ਦਰਿਆ ਨੇ ਉਹਨਾਂ ਦੇ ਵਿੱਚ ਕਾਫੀ ਜੋ ਹੈ ਉਫਾਨ ਤੇ ਚੱਲ ਰਹੇ ਨੇ। ਤਾਂ ਬਿਲਕੁਲ ਕਿਉਂਕਿ ਜੇ ਗੱਲ ਕਰੀਏ ਤਾਂ ਇਹ ਰਾਵੀ ਦਰਿਆ, ਕਿਉਂਕਿ ਗੁਰਦਾਸਪੁਰ ਜੋ ਹੈ ਉਹ ਵੀ ਕਾਫੀ ਮਾਰ ਝੱਲ ਰਿਹਾ, ਤਾਂ ਗੁਰਦਾਸਪੁਰ ਵਿੱਚ ਜੋ ਰਾਵੀ ਦਰਿਆ ਹੈ ਉਹ ਵੀ ਕਾਫੀ ਤਬਾਹੀ ਮਚਾ ਰਿਹਾ। ਤੇ ਜੇ ਇਹ ਜੰਮੂ ਕਸ਼ਮੀਰ ਦੇ ਰਿਆਸੀ ਤੋਂ ਜੇ ਸਲਾਲ ਡੈਮ ਦੇ ਫਲੱਡ ਗੇਟ ਖੋਲ੍ਹੇ ਜਾਂਦੇ ਨੇ ਤਾਂ ਇਹਨਾਂ ਦਾ ਸਾਰਾ ਪਾਣੀ ਜੋ ਹੈ ਸਿੱਧੇ ਤੌਰ ਤੇ ਰਾਵੀ ਦਰਿਆ ਦੇ ਵਿੱਚ ਜਾਵੇਗਾ ਤੇ ਅੱਗੇ ਸਿੱਧੇ ਤੌਰ ਤੇ ਜਾ ਕੇ ਗੁਰਦਾਸਪੁਰ ਦੇ ਵਿੱਚ ਮਾਰ ਕਰੇਗਾ, ਕਿਉਂਕਿ ਗੁਰਦਾਸਪੁਰ ਦੇ ਵਿੱਚ ਲਗਾਤਾਰ ਰਾਵੀ ਦਰਿਆ ਪੂਰੇ ਉਫਾਨ ਤੇ ਹੈ, ਜਿਸ ਕਾਰਨ ਗੁਰਦਾਸਪੁਰ ਦੇ ਕਈ ਇਲਾਕੇ ਜੋ ਨੇ, ਪਠਾਨਕੋਟ ਦੇ ਨੇੜਲੇ ਇਲਾਕੇ, ਉਹ ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਤਾਂ ਇਹ ਪਾਣੀ ਵੀ ਸਿੱਧਾ ਉਸੇ ਰਾਵੀ ਦਰਿਆ 'ਚ ਜਾਵੇਗਾ, ਜਿਸ ਕਰਕੇ ਪੰਜਾਬ ਨੂੰ ਹੋਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਬਿਲਕੁਲ ਅਗਲੀ ਖਬਰ ਦਾ ਰੁਖ ਕਰਦੇ ਹਾਂ। ਹਿਮਾਚਲ 'ਚ ਤਬਾਹੀ ਦੀਆਂ ਲਾਈਵ ਤਸਵੀਰਾਂ ਦਿਖਾਉਂਦੇ ਹਾਂ। ਚੰਬਾ ਤੋਂ ਤਬਾਹੀ ਦੀਆਂ ਲਾਈਵ ਤਸਵੀਰਾਂ ਸਾਹਮਣੇ ਆਈਆਂ ਨੇ। ਚੰਬਾ 'ਚ ਰਾਵੀ ਨਦੀ ਨੇ ਤਬਾਹੀ ਮਚਾਈ ਹੋਈ ਹੈ। ਰਾਵੀ ਦਰਿਆ 'ਚ ਵੱਡੀ ਮਾਤਰਾ 'ਚ ਜੋ ਹੈ ਲੱਕੜਾਂ ਆਈਆਂ ਨੇ ਰੁੜ ਕੇ ਤੇ ਇਸ ਦੇ ਵਿਚਾਲੇ ਸੈਲਾਬ ਦੀਆਂ ਲਾਈਵ ਤਸਵੀਰਾਂ ਜੋ ਹੈ ਤੁਹਾਨੂੰ ਦਿਖਾ ਰਹੇ ਹਾਂ। ਚੰਬਾ ਦੇ ਸੁਲਤਾਨਪੁਰ 'ਚ ਪਾਣੀ ਨੇ ਕਹਿਰ ਮਚਾਇਆ ਹੋਇਆ ਹੈ। ਤਾਂ ਇਹ ਪਾਣੀ ਜੋ ਹੈ ਪੁਲ ਤੋੜ ਕੇ ਹਾਈਵੇ ਤੇ ਵੀ ਆ ਚੁੱਕਿਆ ਹੈ। ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਵੱਡੀ ਮਾਤਰਾ 'ਚ ਜੋ ਹੈ ਪਾਣੀ ਹਾਈਵੇ ਤੇ ਆਉਂਦਾ ਹੋਇਆ ਨਜ਼ਰ ਆ ਰਿਹਾ। ਪੂਰੀ ਪੂਰੀ ਤਬਾਹੀ ਮਚਾਈ ਜਾ ਰਹੀ ਹੈ ਇਸ ਪਾਣੀ ਵੱਲੋਂ। ਤਾਂ ਇੱਕ ਤਸਵੀਰ ਜੋ ਹੈ ਇਹ ਚੰਬਾ ਦੀਆਂ ਤਸਵੀਰਾਂ ਨੇ, ਚਾਹੇ ਹਿਮਾਚਲ ਦੇ ਚੰਬਾ ਦੇ ਵਿੱਚ, ਜਿੱਥੇ ਕਿ ਇਹ ਜੋ ਸੈਲਾਬ ਹੈ, ਵੱਡੀ ਮਾਤਰਾ 'ਚ ਜੋ ਪਾਣੀ ਹੈ ਤਬਾਹੀ ਮਚਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਦੇਖਦੇ ਹੀ ਦੇਖਦੇ ਪਾਣੀ ਜੋ ਹੈ ਸੜਕ ਤੇ ਦਾਖਲ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਤੇਜ਼ ਵਹਾਅ ਦੇ ਵਿੱਚ ਵਹਿੰਦਾ ਹੋਇਆ ਨਜ਼ਰ ਆ ਰਿਹਾ। ਦੂਜੀ ਤਸਵੀਰ 'ਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਇਸ ਸੈਲਾਬ ਦੇ ਵਿੱਚ ਲੱਕੜਾਂ ਰੁੜ ਕੇ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਬਿਲਕੁਲ ਕਿਉਂਕਿ ਲਗਾਤਾਰ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਤਾਂ ਤੇਜ਼ ਵਹਾਅ ਦੇ ਵਿੱਚ ਪਾਣੀ ਰੁੜਦਾ ਹੋਇਆ ਨਜ਼ਰ ਆ ਰਿਹਾ। ਚੰਬਾ ਦੀਆਂ ਤਸਵੀਰਾਂ ਨੇ ਜਿੱਥੇ ਕਿ ਦੇਖਦੇ ਹੀ ਦੇਖਦੇ ਪਾਣੀ ਜੋ ਹੈ ਪਹਿਲਾਂ ਹਾਈਵੇ ਤੇ ਦਾਖਲ ਹੋ ਜਾਂਦਾ ਹੈ ਤੇ ਸਿੱਧਾ ਤੇਜ਼ ਵਹਾਅ ਦੇ ਵਿੱਚ ਰੁੜਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਦੂਜੀ ਤਸਵੀਰ ਜੋ ਹੈ ਉਹ ਵੀ ਚੰਬਾ ਦੀ ਹੈ, ਜਿੱਥੇ ਕਿ ਪਾਣੀ ਕਾਫੀ ਤੇਜ਼ ਵਹਾਅ ਦੇ ਵਿੱਚ ਹੈ ਤੇ ਇਸ ਦੇ ਵਿੱਚ ਪਹਾੜਾਂ ਤੋਂ ਸਿੱਧੀਆਂ ਸੈਲਾਬ, ਲੱਕੜਾਂ ਤੇ ਮਲਬਾ ਇਸ ਦੇ ਵਿੱਚ ਇਕੱਠਾ ਹੋ ਕੇ ਵਹਿੰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਵੱਖ-ਵੱਖ ਥਾਵਾਂ ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜੋ ਕਿ ਬੇਹੱਦ ਡਰਾਉਣ ਵਾਲੀਆਂ ਨੇ, ਬੇਹੱਦ ਪਰੇਸ਼ਾਨ ਕਰਨ ਵਾਲੀਆਂ ਨੇ। ਤਾਂ ਇਸ ਤਰ੍ਹਾਂ ਦੀ ਤਬਾਹੀ ਦਾ ਮੰਜ਼ਰ ਲਗਾਤਾਰ ਹਿਮਾਚਲ ਦੇ ਵੱਖ-ਵੱਖ ਥਾਵਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਹਿਮਾਚਲ 'ਚ ਤਬਾਹੀ ਦੀਆਂ ਲਾਈਵ ਤਸਵੀਰਾਂ ਨੇ, ਜਿੱਥੇ ਕਿ ਚੰਬਾ ਦੇ ਵਿੱਚ ਇਹ ਸੈਲਾਬ ਜੋ ਹੈ ਆਇਆ ਹੋਇਆ ਤੇ ਚੰਬਾ 'ਚ ਰਾਵੀ ਨਦੀ ਨੇ ਕਿਤੇ ਨਾ ਕਿਤੇ ਤਬਾਹੀ ਮਚਾਈ ਹੋਈ ਹੈ। ਤੇਜ਼ ਵਹਾਅ ਦੇ ਵਿੱਚ ਵਹਿੰਦਾ ਹੋਇਆ ਪਾਣੀ ਵੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਪਾਣੀ ਕਾਫੀ ਰਫ਼ਤਾਰ ਦੇ ਵਿੱਚ ਵਹਿ ਰਿਹਾ। ਇਸ ਦੇ ਵਿੱਚ ਜੋ ਵੀ ਮਲਬਾ ਹੈ, ਇਸ ਤੋਂ ਇਲਾਵਾ ਜੋ ਵੀ ਮਿੱਟੀ ਹੈ, ਜੋ ਵੀ ਸਾਰਾ ਕੁਝ ਇਕੱਠਾ ਹੋ ਕੇ ਜੋ ਹੈ ਪਹਾੜਾਂ ਤੋਂ ਪੱਥਰ ਨੇ, ਉਹ ਵੀ ਇਸ ਦੇ ਵਿੱਚ ਵਹਿੰਦਾ ਹੋਇਆ ਨਜ਼ਰ ਆ ਰਿਹਾ, ਜੋ ਕਿ ਕਾਫੀ ਤਬਾਹੀ ਮਚਾਉਂਦਾ ਨਜ਼ਰ ਆ ਰਿਹਾ ਹੈ।